ਖਡੂਰ ਸਾਹਿਬ ਦੇ ਰਹਿਣ ਵਾਲੇ ਹਰਮਨ ਸਿੰਘ ਨੇ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮਾਡਲ ਤਿਆਰ ਕੀਤਾ ਹੈ। ਨੌਜਵਾਨ ਦੇ ਵਿੱਚ ਬੜਾ ਜੋਸ਼ ਤੇ ਜਜ਼ਬਾ ਨਜ਼ਰ ਆਇਆ। ਬੱਚੇ ਦੇ ਜਿਹੜੇ ਕੰਮ ਕੀਤੇ ਕਾਬਿਲੇ ਤਾਰੀਫ ਹੈ। ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਦੀ ਯਾਦ ਨੂੰ ਸਮਰਪਿਤ ਇਹ ਮਾਡਲ ਉਸ ਬੱਚੇ ਦੇ ਵੱਲੋਂ ਬਣਾਇਆ ਗਿਆ ਹੈ।
ਵੱਡੀ ਮਹੱਤਵਤਾ ਰੱਖਦੇ ਨੇ, ਕਿਉਂਕਿ ਉਹਨਾਂ ਨੇ ਐਸੀ ਸ਼ਹਾਦਤ ਸਾਡੇ ਭਾਰਤ ਦੇ ਲਈ ਦਿੱਤੀ ਜਿਨ੍ਹਾਂ ਦੀ ਸ਼ਹਾਦਤ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਚੇਤਾ ਰੱਖਿਆ ਜਾਏਗਾ ਅਤੇ ਰਹਿੰਦੇ ਸਮੇਂ ਦੇ ਵਿੱਚ ਵੀ ਯਾਦ ਰੱਖਿਆ ਜਾਏਗਾ, ਕਿਉਂਕਿ ਉਹਨਾਂ ਨੇ ਇਨਕਲਾਬ ਦੇ ਨਾਅਰੇ ਦਿੰਦੇ ਹੋਇਆਂ ਫਾਂਸੀ ਦੇ ਫੰਦੇ ਨੂੰ ਆਪਣੇ ਗਲ ਦੇ ਨਾਲ ਲਾ ਲਿਆ। ਸ਼ਹੀਦ ਆਜ਼ਮ ਭਗਤ ਸਿੰਘ, ਜਿਨ੍ਹਾਂ ਦਾ ਜਨਮ ਅਠਾਈ ਸਤੰਬਰ ਜੂਨ ਉੱਨੀ ਸੌ ਸੱਤ ਦੇ ਵਿੱਚ ਹੁੰਦਾ ਹੈ, ਅਤੇ ਸ਼ਹੀਦ ਰਾਜਗੁਰੂ, ਜਿਨ੍ਹਾਂ ਦਾ ਜਨਮ ਚੌਵੀ ਅਗਸਤ ਉੱਨੀ ਸੌ ਅੱਠ ਈਸਵੀ ਦੇ ਵਿੱਚ ਹੁੰਦਾ ਹੈ, ਅਤੇ ਸੁਖਦੇਵ ਜੀ, ਜਿਨ੍ਹਾਂ ਦਾ ਜਨਮ ਪੰਦਰਾਂ ਮਈ ਜੂਨ ਉੱਨੀ ਸੌ ਸੱਤ ਦੇ ਵਿੱਚ ਹੁੰਦਾ ਹੈ, ਅਤੇ ਇਹਨਾਂ ਨੂੰ ਜਿਹੜਾ ਲਾਹੌਰ ਦੀ ਸੈਂਟਰਲ ਜੇਲ੍ਹ ਵਿਖੇ ਤੇਈ ਮਾਰਚ ਜੂਨ ਉੱਨੀ ਸੌ ਇਕੱਤੀ ਦੇ ਵਿੱਚ ਜਿਹੜੀ ਆ ਉਹਨਾਂ ਨੂੰ ਉਸ ਵੇਲੇ ਸ਼ਾਮ ਦੇ ਸਮੇਂ ਦੇ ਵਿੱਚ ਜਿਹੜੀ ਆ ਫਾਂਸੀ ਦਿੱਤੀ ਜਾਂਦੀ ਹੈ। ਵੈਸੇ ਇਹਨਾਂ ਦਾ ਜੋ ਸ਼- ਅਸਲੀ ਜੋ ਫਾਂਸੀ ਦੇਣ ਦਾ ਜੋ ਸਮਾਂ ਸੀ, ਜਿਸ ਵੇਲੇ ਅ, ਉਸ ਸਮੇਂ ਦੀ ਗਵਰਨਮੈਂਟ ਵੱਲੋਂ ਤੈਅ ਕੀਤਾ ਗਿਆ ਸੀ, ਉਹ ਚੌਵੀ ਮਾਰਚ ਉੱਨੀ ਸੌ ਇਕੱਤੀ ਕੀਤੀ ਗਈ ਸੀ, ਪਰ ਉਸ ਸਮੇਂ ਦੀ ਜੋ ਉਹਨਾਂ ਦੀ ਰਿਹਾਈ ਦੇ ਵਾਸਤੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਸੈਂਟਰਲ ਜੇਲ੍ਹ ਦੇ ਬਾਹਰ ਪ੍ਰੋਟੈਸਟ ਚੱਲ ਰਿਹਾ ਸੀ ਔਰ ਉਸ ਸਮੇਂ ਦੀ ਹਕੂਮਤ ਨੂੰ ਇਹ ਸੀ ਕਿ ਉਹਨਾਂ ਦਾ ਜੋ ਫੈਸਲਾ ਵਾ ਉਹ ਬਦਲ ਨਾ ਜਾਵੇ। ਇਸ ਕਾਰਨ ਉਹਨਾਂ ਦੀ ਜਿਹੜੀ ਫਾਂਸੀ ਦੇ ਸਮੇਂ ਤੋਂ ਬਾਰਾਂ ਘੰਟੇ ਪਹਿਲਾਂ ਹੀ ਉਹਨਾਂ ਨੂੰ ਜਿਹੜੀ ਆ ਫਾਂਸੀ ਜਿਹੜੀ ਆ ਉਹ ਦੇ ਦਿੱਤੀ ਗਈ। ਇਸ ਕਾਰਨ ਉਹਨਾਂ ਨੂੰ ਜਿਹੜੀ ਆ ਤੇਈ ਮਾਰਚ ਜੂਨ ਉੱਨੀ ਸੌ ਇਕੱਤੀ ਦੇ ਵਿੱਚ ਫਾਂਸੀ ਦੇ ਦਿੱਤੀ ਗਈ। ਇਹਨਾਂ ਦੀ ਸ਼ਹਾਦਤ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਯਾਦ ਰੱਖਿਆ ਜਾਏਗਾ, ਕਿਉਂਕਿ ਇਹਨਾਂ ਦੀ ਸ਼ਹਾਦਤ ਸਾਨੂੰ ਇੱਕ ਸੰਦੇਸ਼ ਦਿੰਦੀ ਹੈ ਕਿ ਅਸੀਂ ਆਪਣੇ ਭਾਰਤ ਦੇ ਲਈ ਮਰ ਮਿਟ ਵੀ ਸਕਦੇ ਹਾਂ ਤੇ ਭਾਰਤ ਦੇ ਲਈ ਕੁਝ ਵੀ ਕਰ ਸਕਦੇ ਹਾਂ, ਕਿਉਂਕਿ ਸਾਡੇ ਲਈ ਸਾਡਾ ਭਾਰਤ ਮਹਾਨ ਹੈ ਅਤੇ ਇਹਨਾਂ ਦੀ ਇਨਕਲਾਬੀ ਸੋਚ ਨੂੰ ਅਸੀਂ ਏਦਾਂ ਹੀ ਯਾਦ ਰੱਖਾਂਗੇ। ਤੇ ਇਹਨਾਂ ਦਾ ਇਹ ਅੱਜ ਮੈਂ ਮਾਡਲ ਤਿਆਰ ਕੀਤਾ ਹੈ ਤੇ ਮੈਂ ਇਸ ਮਾਡਲ ਨੂੰ ਤਿਆਰ ਕਰਕੇ ਉਹਨਾਂ ਦੀ ਇੱਕ ਮਹਾਨ ਸ਼ਹਾਦਤ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦਾ ਹਾਂ। ਅਤੇ ਇਸੇ ਤਰੀਕੇ ਦੇ ਨਾਲ ਜੋ ਸਾਡੇ ਹੋਰ ਵੀ ਸ਼ਹੀਦ ਨੇ, ਜਿਨ੍ਹਾਂ ਨੂੰ ਉਹਨਾਂ ਦੀ ਸ਼ਹੀਦੀ ਉੱਤੇ ਮੈਂ ਯਾਦ ਕਰਦਾ ਰਵਾਂਗਾ ਅਤੇ ਉਹਨਾਂ ਦੀ ਸ਼ਹੀਦੀ ਨੂੰ ਲੈ ਕੇ ਮਾਡਲ ਤਿਆਰ ਕਰਦਾ ਰਵਾਂਗਾ। ਅਤੇ ਖਾਸ ਸੁਨੇਹਾ ਮੈਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਦੇਣਾ ਚਾਹੁੰਦਾ, ਜੋ ਆਪਣਾ ਸਮਾਂ ਬੇਫਜ਼ੂਲ ਮੋਬਾਈਲਾਂ ਦੇ ਵਿੱਚ ਖਰਾਬ ਕਰਦੇ ਨੇ ਚਾਹੇ ਹੋਰ ਕੰਮਾਂ ਦੇ ਵਿੱਚ ਖਰਾਬ ਕਰਦੇ ਨੇ, ਉਹਨਾਂ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਤੁਸੀਂ ਆਪਣੀ ਇੱਕ ਸਮਾਂ ਜਿਹੜਾ ਉਹ ਚੰਗੇ ਪਾਸੇ ਲਾਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪਣਾ ਇੱਕ ਚੰਗਾ ਨਾਮ ਬਣਾ ਸਕੋ। ਮੋਬਾਈਲਾਂ ਦੇ ਉੱਪਰ ਗੇਮ ਖੇਡ ਕੇ ਆਪਣਾ ਸਮਾਂ ਜੋ।